ਆ ਲੋ ਜੀ, ਅੱਜ ਤਾਂ ਸਾਡੇ ਡੈਡੀ ਸਵੇਰੇ ਸਵੇਰੇ ਹੋ ਗਏ ਨਹਾ ਧੋ ਕੇ ਤਿਆਰ ਤੇ ਚਲੋ ਚੱਲਦੇ ਆ ਤੁਹਾਨੂੰ ਲੈ ਕੇ ਇੱਕ ਸਫ਼ਰ ਤੇ।
ਹਨਾ ਡੈਡੀ?
ਨਾ ਨਾ ਨਾ, ਸਫ਼ਰ ਨਹੀਂ ਹੈਗਾ ਇਹ, ਅੱਜ ਤੁਹਾਨੂੰ ਲੈ ਕੇ ਚੱਲਦੇ ਆ ਅਸੀਂ ਕਿਸੇ ਜ਼ਰੂਰੀ ਕੰਮ ਦੇ ਲਈ। ਉਸ ਤੋਂ ਪਹਿਲਾਂ ਤੁਸੀਂ ਦੇਖੋ, ਰੋਸ਼ਨ ਗਰਾਊਂਡ ਦੇ ਵਿੱਚ ਫੇਰ ਦੁਬਾਰਾ ਝੂਲੇ ਝਾਲੇ ਲੱਗ ਗਏ ਆ ਤੇ ਅਸੀਂ ਪੁੱਛਿਆ ਉੱਥੇ ਵੀ ਇਹ ਕਾਹਦੇ ਲਈ ਆ, ਕਹਿੰਦੇ ਪਤਾ ਨਹੀਂ ਹੈਗਾ ਵੀ ਮੰਦਰ ਕੁਛ ਇੱਦਾਂ ਬਣਦਾ ਪਿਆ ਆ, ਵੀ ਮੇਲਾ ਸ਼ਾਇਦ ਕੋਈ ਲੱਗਿਆ ਆ।
ਹਾਂਜੀ।
ਤੇ ਫਿਰ ਅਸੀਂ ਪਹੁੰਚ ਗਏ ਆ ਇੱਕ ਸ਼ੋਰੂਮ ਦੇ ਵਿੱਚ। ਸ਼ੋਰੂਮ ਦੇ ਵਿੱਚ ਕੋਈ ਕੰਮ ਤਾਂ ਹੈ ਨਹੀਂ ਸੀਗਾ, ਭੂਆ ਡੈਡੀ ਜੀ ਨੇ ਜਾਣਾ ਹੈ ਭੂਆ ਜੀ ਕੋਲ, ਤੇ ਮੈਂ ਸੋਚਿਆ ਕਿ ਕਿਉਂ ਨਾ ਡੈਡੀ ਦੇ ਇੱਕ ਨਵੀਂ ਜੈਕਟ ਫੇਰ ਲਈ ਜਾਵੇ ਵਧੀਆ ਜੀ, ਕਿਉਂਕਿ ਡੈਡੀ ਨੇ ਭੂਆ ਕੋਲ ਜਾਣਾ, ਆਪਣੀ ਭੈਣ ਕੋਲ ਜਾਣਾ, ਕਿੰਨੇ ਟਾਈਮ ਬਾਅਦ ਜਾਣਾ ਆ, ਤੇ ਉਹਨਾਂ ਲਈ ਵਧੀਆ ਜੀ ਜੈਕਟ ਹੋਵੇ। ਮੈਂ ਜੇਬਾਂ ਦੇ ਵਿੱਚ, ਜੋ ਜੈਕਟ ਦੀ ਜੇਬਾਂ ਸੀਗੀਆਂ, ਉਹਨਾਂ ਦੇ ਵਿੱਚ ਹੱਥ ਪਾ ਕੇ ਦੇਖਦੀ ਸੀ, ਕੀ ਪਤਾ ਪੈਸੇ ਪੂਸੇ ਰੱਖੇ ਹੋਣ ਕਿਸੇ ਨੇ ਹਨਾ ਬਣਾਉਂਦੇ ਹੋਏ। ਤੇ ਜੈਕਟ ਮੈਨੂੰ ਕਿੰਨੀਆਂ ਜੈਕਟਾਂ ਦੇਖਣ ਤੋਂ ਬਾਅਦ ਮੈਨੂੰ ਜੈਕਟ ਪਸੰਦ ਆ ਗਈ ਸੀ। ਉਸ ਤੋਂ ਬਾਅਦ ਸੀਗੀ ਨਾਲ ਹੀ ਸਬਜ਼ੀ ਮੰਡੀ, ਮੈਂ ਸੋਚਿਆ ਥੋੜ੍ਹੀ ਸਬਜ਼ੀ ਵੀ ਲੈ ਲਈਏ, ਕਿਉਂ ਹੁਣ ਨੇੜੇ ਆਏ ਹੋ ਤੇ ਬਾਜ਼ਾਰ ਵੀ ਨੇੜੇ ਆ। ਤੇ ਫਿਰ ਅਸੀਂ ਸਬਜ਼ੀ ਸੁਬਜ਼ੀ ਲੈ ਕੇ ਪਹੁੰਚ ਗਏ ਇੱਕ ਸ਼ੋਪ ਦੇ ਉੱਤੇ, ਜਿੱਥੋਂ ਮੈਂ ਲੈਣਾ ਸੀਗਾ ਸਮਾਨ ਕੁਛ ਘਰ ਦੇ ਲਈ, ਆਪਣੇ ਲਈ, ਤੇ ਕੁਛ ਲੈਣਾ ਸੀਗਾ ਜੋ ਡੈਡੀ ਜੀ ਨੇ ਸੀਗੇ ਜੋ ਨਾਲ ਲੈ ਕੇ ਜਾਣਾ ਸੀਗਾ ਭੂਆ ਜੀ ਕੋਲ। ਡੈਡੀ ਚੱਲੇ ਆ ਲੋਹੜੀ ਲੈ ਕੇ ਪਹਿਲੇ ਵਾਰ ਦਸਾਂ ਗਿਆਰਾਂ ਸਾਲਾਂ ਬਾਅਦ। ਐਕਚੁਅਲੀ ਕੀ ਸੀਗਾ, ਕੋਈ ਸਾਡੇ ਨਹੀਂ ਆਉਂਦਾ ਸੀ, ਅਸੀਂ ਕਿਸੇ ਦੇ ਨਹੀਂ ਜਾਂਦੇ ਸੀ, ਠੀਕ ਆ ਨਾ। ਤੇ ਉਸ ਟਾਈਮ ਅਸੀਂ ਲੋਹੜੀ ਲੈ ਕੇ ਨਹੀਂ ਕਿਸੇ ਦੇ ਜਾਂਦੇ ਸੀਗੇ, ਬਟ ਹੁਣ ਆਉਣ ਲੱਗ ਗਏ ਆ ਭੂਆ ਜੀ ਹੁਣੀ ਤੇ ਬਾਕੀ ਵੀ ਰਿਸ਼ਤੇਦਾਰ ਆਉਂਦੇ ਆ ਹਨਾ। ਤੇ ਫਿਰ ਡੈਡੀ ਬੋਲਦੇ ਕਿ ਚਲੋ ਹੁਣ ਐਤਕੀ ਲੋਹੜੀ ਦੇ ਕੇ ਆ ਜਾਂਦਾ ਮੈਂ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਡੈਡੀ ਹਨਾ, ਤਿਉਹਾਰ ਆ ਬਣਦਾ ਆ। ਮੈਂ ਕਿਹਾ ਕੋਈ ਗੱਲ ਨਹੀਂ ਧੀਆਂ ਦਾ ਹਨਾ, ਮੈਂ ਕਿਹਾ ਜਾਓ ਤੁਸੀਂ ਲੈ ਕੇ, ਤੁਹਾਨੂੰ ਜਾਣੀ ਚਾਹੀਦੀ ਹੈ ਜ਼ਰੂਰ। ਤੇ ਮੈਂ ਹੁਸ਼ਿਆਰਪੁਰ ਨੂੰ ਗਈ ਸੀ ਆਪਣੀ ਫਰੈਂਡ ਨੂੰ ਲੈ ਕੇ, ਉੱਥੇ ਸਾਨੂੰ ਹਨੇਰਾ ਬਹੁਤ ਹੋ ਗਿਆ ਸੀ ਤੇ ਸਮਾਨ ਲੋਹੜੀ ਦਾ ਸਾਰਾ ਪੈਕ ਕਰਾ ਕੇ ਲਿਆਂਦਾ। ਹਨੇਰਾ ਹੋਣ ਕਰਕੇ ਥੋੜ੍ਹੀ ਭੁੱਖ ਵੀ ਲੱਗ ਗਈ ਸੀਗੀ, ਬਹੁਤ ਟਾਈਮ ਤੋਂ ਘਰੋਂ ਨਿਕਲੇ ਸੀਗੇ। ਮੈਂ ਉਹਨੂੰ ਬੋਲਿਆ ਕਿ ਚੱਲ ਕੁਛ ਖਾ ਲਈਏ, ਕਹਿੰਦੀ ਚੱਲ ਬਰਗਰ ਕੁਛ ਖਾਂਦੇ ਹਾਂ। ਮੈਂ ਕਿਹਾ ਚੱਲ ਠੀਕ ਹੈ, ਇੰਨਾ ਬਰਗਰ ਮੈਂ ਕਿਹਾ ਪੈਕ ਹੋਣੇ, ਇੱਦਾਂ ਕਰ ਤੂੰ ਮੇਰੀ ਇੱਕ ਰੀਲ ਰੂਲ ਬਣਾ ਦੇ, ਪਾਉਣ ਦੇ ਕੰਮ ਆਊਗੀ ਵੀਡੀਓ। ਉਹ ਕਹਿੰਦੀ ਚੱਲ ਠੀਕ ਹੈ, ਮੈਂ ਤੇਰੀ ਰੀਲ ਕੱਢਦੀ ਹਾਂ, ਇੰਨਾ ਤੂੰ ਬਰਗਰ ਪੈਕ ਜੋ ਹੁੰਦੇ ਆ। ਮੈਂ ਕਿਹਾ ਠੀਕ ਹੈ, ਵਧੀਆ ਜੀ ਰੀਲ ਬਣਾਈ। ਮੈਂ ਉੱਥੇ ਹੀ ਅੱਗੇ ਪਿੱਛੇ ਘੁੰਮ ਕੇ ਮੈਨੂੰ ਇੱਦਾਂ ਲੱਗਾ ਕੋਈ ਮੈਨੂੰ ਦੇਖਦਾ ਪਿਆ, ਪਰ ਨਹੀਂ, ਮੈਂ ਦੇਖਿਆ ਉਹ ਤਾਂ ਵਾਲਪੇਪਰ ਸੀਗਾ। ਤੇ ਮੈਂ ਪਹੁੰਚ ਗਈ ਆਪਣੇ ਘਰ। ਆਪਣੇ ਘਰ ਮਤਲਬ ਕਿ ਨੈਕਸਟ ਡੇ ਆ। ਨੈਕਸਟ ਡੇ ਡੈਡੀ ਨੇ ਸਵੇਰੇ ਸਵੇਰੇ ਜੋ ਰੈਡੀ ਹੁੰਦੇ ਪਏ ਸੀਗੇ, ਡੈਡੀ ਪੁੱਛਦੇ ਪਏ ਸੀਗੇ ਵੀ ਕਿਹੜੇ ਕੱਪੜੇ ਪਾਈਏ। ਮੈਂ ਕੱਪੜੇ ਆ ਸਿਲੈਕਟ ਕੀਤੇ ਸੀਗੇ। ਮੈਂ ਕਿਹਾ ਡੈਡੀ ਘੈਂਟ ਜੀ ਟੋਰ ਕੱਢ ਕੇ ਜਾਣੀ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਆ ਕਿ ਸਾਡੇ ਡੈਡੀ ਆਏ ਆ। ਤੇ ਡੈਡੀ ਨੇ ਬੰਨ੍ਹ ਲਈ ਸੀ ਪੱਗ ਤੇ ਡੈਡੀ ਪੁੱਛਦੇ ਪਏ ਸੀ ਕਿਵੇਂ ਲੱਗਦੀ ਪਈ। ਮੈਂ ਕਿਹਾ ਡੈਡੀ ਬਹੁਤ ਸੋਹਣੀ ਲੱਗਦੀ ਪਈ ਆ, ਵਧੀਆ ਬੰਨ ਹੋਈ। ਤੇ ਮੈਂ ਕਿਹਾ ਜੈਕਟ ਪਾਓ ਉੱਤੋਂ, ਮੈਂ ਲੈ ਕੇ ਆਈ ਸੀਗੀ ਡੈਡੀ ਲਈ ਕੱਲ੍ਹ ਸਪੈਸ਼ਲ।
ਹੋਰ ਹੋਰ ਪਾ ਲਓ ਡੈਡੀ।
ਤੇ ਮੈਂ ਕਿਹਾ ਡੈਡੀ ਟੈਗ ਤਾਂ ਲਾਇਆ ਨਹੀਂ ਹੈਗਾ।
ਆ ਲੋ ਜੀ, ਡੈਡੀ ਹੋ ਗਏ ਰੈਡੀ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਪਹਿਲਾਂ ਤੁਸੀਂ ਜੈਕਟ ਪਾਓ, ਫਿਰ ਤੁਸੀਂ ਉਸ ਤੋਂ ਬਾਅਦ ਇਹਦਾ ਟੈਗ ਲਾ ਲਿਓ।
ਸਟicker ਵੀ ਲਾਣਾ ਡੈਡੀ ਹਲੇ।
ਡੈਡੀ ਕੋਲ ਲਿਥਦਾ ਨਹੀਂ ਪਿਆ ਸੀ।
ਸਟicker ਨਹੀਂ ਲਾਇਆ।
ਮੈਂ ਕਿਹਾ ਇੱਦਾਂ ਜਿਹੜੀ ਖਿੱਚ ਕੇ ਇਹਨੂੰ ਤੋੜ ਦੇਵੋ।
ਇਹ ਜੈਕਟ ਦਾ ਬੈਗ ਆ।
ਤੇ ਜੈਕਟ ਡੈਡੀ ਨੂੰ ਪਸੰਦ ਆ ਗਈ ਸੀਗੀ ਮੇਰੇ ਲਿਆਂਦੇ। ਵੈਸੇ ਮੈਂ ਸਾਰੀ ਚੀਜ਼ ਵਧੀਆ ਹੀ ਲੈ ਕੇ ਆਂਦੀ ਹੁੰਦੀ ਆ।
ਮੰਨਤ, ਤੈਨੂੰ ਜੈਕਟ ਨਹੀਂ ਲੈ ਕੇ ਦਿੱਤੀ ਮੰਨਤ, ਤੈਨੂੰ ਉਹ ਲੈ ਤਾ ਜੈਕਟ ਵਾਲਾ ਬੈਗ।
ਉਧਰ ਮੰਨਤ, ਫਿਰ ਮੰਨਤ ਨੇ ਆਈ, ਮੰਨਤ ਨੇ ਕਿਸੇ ਚੀਜ਼ ਨਾਲ ਕੱਟਿਆ ਤੇ ਡੇਜ਼ੀ ਤੇ ਮੰਨਤ ਲੜਨ ਲੱਗ ਗਏ ਸੀ ਜੈਕਟ ਦੇ ਬੈਗ ਪਿੱਛੇ।
ਤੁਸੀਂ ਦੋਵੇਂ ਬੈਗ ਪਿੱਛੇ ਲੜੀ ਜਾਇਓ ਹੁਣ।
ਦੇ ਵਿੱਚ ਬੈਗ ਦੇ ਵਿੱਚ ਜੈਕਟ ਸੀਗੀ ਤੇ ਮੈਨੂੰ ਲੱਗਦਾ ਸੀਗਾ ਕਿ ਮੇਰੀ ਸਾਰੀ ਉਮਰ ਆ ਖਲਾਰਾ ਚੱਕਦੇ ਹੋਏ ਲੰਘ ਜਾਣੀ ਆ। ਘਰ ਦੇ ਵਿੱਚ ਬਹੁਤ ਹੀ ਸਾਰਾ ਖਲਾਰਾ ਪਿਆ ਹੋਇਆ ਸੀਗਾ। ਡੇਜ਼ੀ ਵਿਚਾਰੀ ਰੁੱਸ ਕੇ ਪੈ ਗਈ, ਕਹਿੰਦੀ ਬੈਗ ਮੈਨੂੰ ਦੇ ਦਿਓ ਜੈਕਟ ਵਾਲਾ। ਤੇ ਡੈਡੀ ਇੱਧਰ ਸਾਡੇ ਰੈਡੀ ਹੋ ਹੋ ਗਏ ਸੀ ਬਿਲਕੁਲ।
ਹੋਰ ਏਦਾਂ ਬੰਨ ਲਓ ਲੋਈ ਬਾਹਰ, ਠੀਕ ਹੈ। ਸਟicker ਵੀ ਨਹੀਂ ਲਾਇਆ ਲੋਈ ਤੋਂ ਵੀ ਡੈਡੀ। ਨਹੀਂ, ਸਟicker ਨਹੀਂ ਹੈਗਾ। ਡੈਡੀ ਹੋ ਗਏ ਆ ਤੇ ਆ ਡੈਡੀ ਚੱਲੇ ਅੱਜ ਭੂਆ ਜੀ ਕੋਲ ਲੋਹੜੀ ਲੈ ਕੇ, ਹਨਾ ਡੈਡੀ?